ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ।
ਮੈਂ ਇਹ ਫੜੀ ਫੋਨ, ਮੈਂ ਹੀ ਦੇਖ ਰਹੀ ਹਾਂ। ਕੋਈ ਫੋਨ ਲੈ ਜਾ ਨਾਲ ਆਓ।
ਤੂੰ ਬੇਲੀਆ ਧਨ ਤੇਰਾ ਸੇਵਾ ਕਰਦਾ ਜਾਵੇਂਗਾ। ਸਤਨਾਮ ਵਾਹਿਗੁਰੂ ਦੇ ਚਰਨਾਂ ਬੜੇ ਸਾਧਨ ਕਰ ਜਾਵੇਗਾ। ਤੂੰ ਬੇਲੀਆ ਕਹਿ ਨਾਨਕ ਮਨ ਪਾਉਣ, ਕਹਿ ਨਾਨਕ ਮਨ ਪਾਉਣ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਓ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਦਰ ਦਰ ਤੇ ਤੂੰ ਸਰ ਰੱਖੇ ਆਪਣੀ ਤਕਦੀਰ ਬਣਾ ਲੈ। ਇਹ ਪਿਆਸੇ ਦੀ ਮੰਜ਼ਿਲ ਹੈ, ਤੂੰ ਆਪਣੀ ਪਿਆਸ ਬਣਾ ਲੈ। ਦਰ ਦਰ ਤੇ ਤੂੰ ਸਰ ਰੱਖੇ ਆਪਣੀ ਤਕਦੀਰ ਬਣਾ ਲੈ। ਇਹ ਪਿਆਸੇ ਦੀ ਮੰਜ਼ਿਲ ਹੈ, ਤੂੰ ਆਪਣੀ ਪਿਆਸ ਬਣਾ ਲੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਸਤਿ ਸ੍ਰੀ ਅਕਾਲ।
ਝੂਠੀ ਹੈ ਦੁਨੀਆ ਸਾਰੀ, ਝੂਠੀ ਹੈ ਦੁਨੀਆ ਸਾਰੀ, ਸੱਚਾ ਤੇਰਾ ਦੁਆਰਾ।
ਸਾਡੀ ਝੋਲੀ ਤੇਰੇ ਰਹਿਮਤਾਂ ਸਵਾਈਆਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੋਂ ਫੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੋਂ ਫੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੋਂ ਫੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੋਂ ਫੁੱਲ ਬਖਸ਼ਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਸਾਨੂੰ ਕਿਸੇ ਦੀਆਂ ਨੀ ਲੋੜਾਂ,
ਆਪੇ ਬੇੜਾ ਪਾਰ ਲਾਉਣਗੇ।
ਸਾਨੂੰ ਕਿਸੇ ਦੀਆਂ ਨਹੀਂ ਲੋੜਾਂ,
ਆਪੇ ਬੇੜਾ
ਪਾਰ ਲਾਉਣਗੇ। ਸਾਨੂੰ ਕਿਸੇ ਦੀਆਂ ਨਹੀਂ ਲੋੜਾਂ, ਆਪੇ ਬੇੜਾ ਪਾਰ ਲਾਉਣਗੇ।
ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ, ਕੌਮ ਦੀ ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ।
ਕੌਮ ਦੀ ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ। ਕੌਮ ਦੀ ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ।
ਕੌਮ ਦੀ ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ। ਕੌਮ ਦੀ ਖਾਤਰ ਗੋਬਿੰਦ ਸਾਰਾ ਸਰਬੰਸ ਲੁਟਾਇਆ।
ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ, ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ।
ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ, ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ।
ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ, ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ।
ਬੰਦਿਆ ਏ ਗੋਬਿੰਦ ਦੀ ਖੰਡੇ ਤੋਂ ਤਿੱਖੀ ਏ।
ਕਰ ਸਾਧ ਸੰਗਤ ਸਿਮਰ ਮਾਧੋ, ਕਰ ਸਾਧ ਸੰਗਤ ਸਿਮਰ ਮਾਧੋ, ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ, ਹੋਏ ਪਤਿਤ ਪੁਨੀਤ, ਹੋਏ ਪਤਿਤ ਪੁਨੀਤ। ਰਾਮ ਸਿਉ ਕਰ ਪ੍ਰੀਤ ਰੇ ਮਨ, ਰਾਮ ਸਿਉ ਕਰ ਪ੍ਰੀਤ, ਰਾਮ ਸਿਉ ਕਰ ਪ੍ਰੀਤ ਰੇ ਮਨ, ਰਾਮ ਸਿਉ ਕਰ ਪ੍ਰੀਤ। ਸ਼ਰਵਨ ਗੋਪਾਲ।
ਗੁਣ ਸੁਨੋ, ਸ਼ਰਵਣ ਗੋਬਿੰਦ ਗੁਣ ਸੁਨੋ, ਸ਼ਰਵਣ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ, ਅਰ ਗਾਓ ਰਸਨਾ ਗੀਤ। ਰਾਮ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ। ਸ਼ਰਵਣ ਗੋਬਿੰਦ ਗੁਣ ਸੁਨੋ ਰੇ ਮਨ ਰਾਮ ਸੋ ਕਰ ਪ੍ਰੀਤ। ਸ਼ਰਵਣ ਗੋਬਿੰਦ ਗੁਣ ਸੁਨੋ, ਸ਼ਰਵਣ ਗੋਬਿੰਦ ਗੁਣ ਸੁਨੋ, ਸ਼ਰਵਣ ਗੋਬਿੰਦ ਗੁਣ ਸੁਨੋ, ਗਾਓ ਰਸਨਾ ਗੀਤ, ਗਾਓ ਰਸਨਾ ਗੀਤ। ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ। ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ। ਕਹੈ ਨਾਨਕ ਰਾਮ ਭਜ ਲੈ,
ਕਹੈ ਨਾਨਕ ਰਾਮ ਭਜ ਲੈ।
ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ,
ਜਾਤ ਅਵਸਰ ਬੀਤ,
ਜਾਤ ਅਵਸਰ ਬੀਤ। ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ।
ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ।
ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ। ਸ਼ਰਵਣ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਗਾਓ ਰਤਨਾ ਗੀਤ, ਗਾਓ ਰਤਨਾ ਗੀਤ।
ਗੁਰੂ ਦੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਨੂੰ ਬੇਅੰਤ ਮਾਇਆ ਬਖਸ਼ਿਸ਼ ਭੇਟ ਕਰਦੇ ਹਨ। ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸੰਗਤਾਂ ਦਾ ਨਾਮ ਸਤਿਗੁਰੂ ਆਪ ਜਾਣਦੇ ਹਨ। ਸੋ ਸਤਿਗੁਰੂ ਮਹਾਰਾਜ ਗੁਰੂ ਚਰਨਾਂ ਦੀ ਪ੍ਰੀਤ ਮਨੋਕਾਮਨਾ ਪੂਰੀਆਂ ਕਰਨ ਪਰਿਵਾਰਾਂ ਦੀਆਂ, ਸੰਗਤਾਂ ਦੀਆਂ।
ਰਾਮ ਸਿਉ ਕਰ ਪ੍ਰੀਤ ਰੇ ਮਨ, ਰਾਮ ਸਿਉ ਕਰ ਪ੍ਰੀਤ, ਰਾਮ ਸਿਉ ਕਰ ਪ੍ਰੀਤ ਰੇ ਮਨ, ਰਾਮ ਸਿਉ ਕਰ ਪ੍ਰੀਤ। ਸ਼ਰਵਨ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਗਾਓ ਰਤਨ ਵਾਹਿਗੁਰੂ।
ਧੰਨ ਧੰਨ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ ਵਿੱਚ ਜੁੜੀਆਂ ਹੋਈਆਂ ਸੰਗਤਾਂ, ਜੋ ਕਿ ਅਨੇਕ ਪ੍ਰਕਾਰ ਦੀ ਸੇਵਾ ਸੰਗਤਾਂ ਕਰ ਰਹੀਆਂ ਹਨ। ਗੁਰੂ ਦੀਆਂ ਸੰਗਤਾਂ ਵਾਸਤੇ ਸੰਗਤਾਂ ਨੇ ਲੰਗਰ ਲਾਏ ਹੋਏ ਹਨ, ਪਰਿਵਾਰਾਂ ਨੇ ਜਲ ਦੀ ਸੇਵਾ ਕਰ ਰਹੀਆਂ ਹਨ ਸੰਗਤਾਂ, ਫੁੱਲਾਂ ਦੀ ਸੇਵਾ, ਸ਼ਬਦ ਕੀਰਤਨ ਵਿੱਚ ਹੋਰ ਜਥੇਬੰਦੀਆਂ ਸ਼ਾਮਲ। ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਕਰਨ ਵਾਲਾ ਮੇਰਾ ਵੀਰ ਗੁਰੂ ਕਾ ਪਿਆਰਾ ਜੋ ਨਗਰ ਕੀਰਤਨ ਵਿੱਚ ਜੁੜ ਕੇ ਗੁਰੂ ਘਰ ਦੀ ਸੇਵਾ ਕਰ ਰਿਹਾ ਹੈ, ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ, ਨਗਰ ਲੀਲੇ ਦੀ ਸੰਗਤ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰਿਆਂ ਨੂੰ ਜੀ ਆਇਆਂ। ਸਤਿਗੁਰੂ ਮਹਾਰਾਜ ਸਭ ਨੂੰ ਗੁਰੂ ਚਰਨਾਂ ਦੀ ਪ੍ਰੀਤ, ਗੁਰੂ ਚਰਨਾਂ ਦੀਆਂ ਖੁਸ਼ੀਆਂ, ਮਨੋਕਾਮਨਾ ਪੂਰੀਆਂ ਕਰਨ ਸੱਚੇ ਪਾਤਸ਼ਾਹ।
ਪਾਣੀ ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ। ਲੋਕ ਹਰ ਹਰੀ ਤੇਰਾ ਮਨ ਵੀ ਵਸਾਇਆ, ਆਨੰਦੋ ਸਭ ਕੋ ਪਾਇਆ। ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਲੋਕ ਦਾ ਵਿਸਤਾਰਨਾ, ਤੇਰਾ ਸਾਜ ਦਾ ਵਿਚਾਰਨਾ। ਸਭਨਾ ਸਮਰੱਥ ਸੁਆਮੀ ਤੈ ਪਰਮਾ ਤੇਰਾ ਸੰਗ ਹੈ ਤੇਰੇ ਗੋਪਾਲ।